ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜੇਕਰ ਤੁਸੀਂ ਵੀਡੀਓ YouTube channel ਉੱਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਤੁਸੀਂ ਵੀਡੀਓ Facebook page ਉੱਤੇ ਦੇਖ ਰਹੇ ਹੋ ਤਾਂ ਪੇਜ ਨੂੰ ਕਰ ਲਿਓ ਫੋਲੋ, ਕਿਉਂਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਨੰਬਰ ਆਪਣਾ ਸਕਰੀਨ ਉੱਤੇ ਚੱਲ ਰਿਹਾ ਹੈ। ਕਿਸੇ ਵੀ ਖੇਤੀ ਸਾਧਨ ਦੀਆਂ 5 ਤੋਂ 7 ਫੋਟੋਆਂ, ਪੂਰੀ ਜਾਣਕਾਰੀ ਭੇਜ ਕੇ ਐਡ ਬਿਲਕੁਲ ਫ੍ਰੀ ਵਿੱਚ ਲਗਵਾ ਸਕਦੇ ਹੋ। ਅੱਜ ਤੁਹਾਡੇ ਵਾਸਤੇ ਤਿੰਨ ਟਰੈਕਟਰ ਲੈ ਕੇ ਆਏ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪ੍ਰੀਤ 6549। ਜੇ ਗੱਲ ਕਰੀਏ ਇਸ ਟਰੈਕਟਰ ਦੇ ਮਾਡਲ ਦੀ, 2000 ਤੇ 21 ਮਾਡਲ ਟਰੈਕਟਰ ਹੈ। ਬਾਕੀ ਪੰਜਾਬ ਨੰਬਰ ਦਾ ਟਰੈਕਟਰ ਹੈ। PB 91 tractor ਦਾ ਨੰਬਰ ਹੈ। ਸਰਕਾਰੀ ਨੰਬਰ ਪਲੇਟਾਂ ਟਰੈਕਟਰ ਦੇ ਲੱਗੀਆਂ ਹੋਈਆਂ ਹਨ। ਜੇ ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ ਟਰੈਕਟਰ ਦੇ 80 ਤੋਂ 85 ਪੈਸੇ ਨਾਲ ਦੇ ਟਾਇਰ ਆ। ਅਪੋਲੋ ਕੰਪਨੀ ਦੇ ਟਾਇਰ ਆ। ਬਾਕੀ ਬੈਕ ਟਾਇਰਾਂ ਵਿੱਚ ਵੇਟ ਬੂਟ ਲੱਗੇ ਹੋਏ ਆ। ਬਾਕੀ ਸਰਕਾਰੀ ਨੰਬਰ ਪਲੇਟਾਂ ਟਰੈਕਟਰ ਦੇ ਲੱਗੀਆਂ ਹੋਈਆਂ ਹਨ। ਛਤਰੀ ਤੇ ਮਿਊਜ਼ਿਕ ਸਿਸਟਮ ਬਹੁਤ ਵਧੀਆ ਕੁਆਲਿਟੀ ਦਾ ਟਰੈਕਟਰ ਦੇ ਲੱਗਿਆ ਹੋਇਆ ਹੈ। ਮਾਲਕ ਵੀਰਾਂ ਵੱਲੋਂ ਵਾਹ ਕੇ ਚਲਾ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਇੰਜਨ, ਗੇਅਰ, ਲਿਫਟ, ਪੰਪ ਦੀ ਫੁੱਲ ਗਾਰੰਟੀ ਹੈ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਰੱਖਿਆ ਗਿਆ 7 ਲੱਖ ਤੇ 10,000 ਰੁਪਿਆ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ ਹੈ। ਇਸ ਨੰਬਰ ਤੇ ਸੰਪਰਕ ਕਰਕੇ ਪ੍ਰੀਤ 6549 ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਅੱਗੇ ਆ ਗਿਆ ਸੋਨਾਲੀਕਾ 60 RX। ਜੇ ਗੱਲ ਕਰੀਏ ਇਸ ਟਰੈਕਟਰ ਦੇ ਮਾਡਲ ਦੀ, 2000 ਤੇ 17 ਮਾਡਲ ਟਰੈਕਟਰ ਹੈ। ਪੰਜਾਬ ਨੰਬਰ ਦਾ ਟਰੈਕਟਰ ਹੈ। ਸਾਰਾ ਰੰਗ ਟਰੈਕਟਰ ਦਾ ਓਰੀਜਨਲ ਹੈ। ਬੰਪਰ ਤੋਂ ਲੈ ਕੇ ਲਿੰਕਾਂ ਤੱਕ ਆਲ ਓਰੀਜਨਲ ਟਰੈਕਟਰ ਦਾ ਪੇਂਟ ਹੈ। ਚਾਰੇ ਟਾਇਰ ਟਰੈਕਟਰ ਦੇ 70 ਤੋਂ 75 ਪੈਸੇ ਵਧੀਆ ਕੁਆਲਿਟੀ ਦੇ ਟਾਇਰ ਆ। ਕਿਸੇ ਪਾਸਿਓਂ ਟਰੈਕਟਰ ਗਲਿਆ ਸੜਿਆ ਨਹੀਂ, ਆਲ ਓਰੀਜਨਲ ਟਰੈਕਟਰ ਦਾ ਪੇਂਟ ਹੈ। ਫਾਈਬਰ ਵਾਲੀ ਟਰੈਕਟਰ ਦੇ ਛਤਰੀ ਲੱਗੀ ਹੋਈ ਆ। ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ ਟਰੈਕਟਰ ਹੈ। ਵਾਹ ਕੇ ਚਲਾ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਪੰਜਾਬ ਨੰਬਰ ਟਰੈਕਟਰ ਹੈ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਰੱਖਿਆ ਗਿਆ ਹੈ 5 ਲੱਖ ਤੇ 13,000 ਰੁਪਏ। ਨੰਬਰ ਸਕਰੀਨ ਉੱਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰਕੇ ਸੋਨਾਲੀਕਾ 60 RX tractor ਤੁਸੀਂ ਖਰੀਦ ਸਕਦੇ ਹੋ। ਅੱਗੇ ਆ ਗਿਆ ਅਰਜਨ 555 DI। ਜੇ ਗੱਲ ਕਰੀਏ ਇਸ ਟਰੈਕਟਰ ਦੇ ਮਾਡਲ ਦੀ, 2000 ਤੇ 19 ਮਾਡਲ ਟਰੈਕਟਰ ਹੈ। ਪੰਜਾਬ ਨੰਬਰ ਦਾ ਟਰੈਕਟਰ ਹੈ। ਸਾਰਾ ਟਰੈਕਟਰ ਓਰੀਜਨਲ ਹੈ। ਬੰਪਰ ਤੋਂ ਲੈ ਕੇ ਲਿੰਕਾਂ ਤੱਕ ਆਲ ਓਰੀਜਨਲ ਟਰੈਕਟਰ ਦਾ ਪੇਂਟ ਹੈ। ਇੰਜਨ, ਗੇਅਰ, ਲਿਫਟ, ਪੰਪ ਦੀ ਫੁੱਲ ਗਾਰੰਟੀ ਹੈ। ਵਾਹ ਕੇ ਚਲਾ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਚਾਰੇ ਟਾਇਰ ਟਰੈਕਟਰ ਦੇ 80 ਤੋਂ 85 ਪੈਸੇ MRF company ਦੇ ਟਾਇਰ ਆ। ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ ਟਰੈਕਟਰ ਹੈ। ਬਾਕੀ ਕੰਡੀਸ਼ਨ ਕਰੋ ਚੈੱਕ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਪੰਜਾਬ ਨੰਬਰ ਦਾ ਟਰੈਕਟਰ ਹੈ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਰੱਖਿਆ ਗਿਆ ਹੈ 5 ਲੱਖ ਤੇ 25,000 ਰੁਪਿਆ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ ਹੈ, ਨੰਬਰ ਕਰੋ ਨੋਟ, 9658000911 ਤੇ ਸੰਪਰਕ ਕਰਕੇ ਤਿੰਨੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਤਿੰਨੇ ਟਰੈਕਟਰ ਇੱਕੇ ਘਰੇ ਵਿਕਾਊ ਹਨ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਨਾਲ, ਹੋਰ ਨਵੇਂ ਖੇਤੀ ਸਾਧਨ ਦੇ ਨਾਲ। ਉਦੋਂ ਤੱਕ ਚੈਨਲ ਨਾਲ ਜੁੜੇ ਰਹੋ। ਧੰਨਵਾਦ।